ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਆਹੀ ਲੈ ਕੇ ਵਧੀਆ ਲੱਗਦੀਆਂ ਨੇ।
ਚੈਨਲ Dhillon Farm house ਦੇਖਦੇ ਤੇ ਜਿਹੜੇ ਸਿੱਕ ਸ਼ੱਕਰਪਾਰੇ ਵੀ ਕਰਦੇ ਨੇ ਉਹ ਵੀ, ਤੇ ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਰਹੇਂਗੇ। ਤੇ ਅੱਜ ਆਪਣਾ ਬੈਠਾ ਪੂਪੂ। ਇੱਕ ਅੱਜ ਚੀਜ਼ ਕੀ ਬਣਾ ਰਹੇ ਹਾਂ ਆਪਾਂ?
ਮੈਗੀ।
ਮੈਗੀ। ਪੂਪੂ ਬਣਾਉਣੀ ਹੈ ਮੈਗੀ?
ਹਾਂ, ਮੈਂ ਬਣਾਉਂਦੀ ਹਾਂ ਮੈਗੀ।
ਅੱਛਾ,
ਯਪ।
ਮੈਗੀ ਆ ਕੀ ਕੀ ਆ? ਜਿੱਪੀ ਆ?
ਇਹ ਮੈਗੀ ਤੇ ਯੀਪੀ ਦੋਵੇਂ ਮਿਕਸ ਨੇ।
ਦੋਏ ਮਿਕਸ ਨੇ।
ਹਾਂਜੀ।
ਠੀਕ ਆ।
ਇਹ ਡਸਟਬਿਨ ਹੋਰੇ ਰੱਖ ਦੋ।
ਹੈਂ, ਲਓ ਵੀ ਖੋਲੋ ਫਿਰ।
ਡਸਟ। ਚਲੋ ਸਾਈਡ ਹੋਇਓ।
ਆ ਭਾਂਡਿਆਂ ਦੀ ਚਨਾਈ ਹੋ ਰਹੀ ਆ।
ਸਾਹਮਣੇ ਕਿਹੜੇ ਕੱਢੇ ਸੀ?
ਹੈਂ,
ਪੁਰਾਣੇ ਉਹ ਰੱਖੋ ਮੈਂ ਇੱਧਰ ਕੱਢੇ ਸੀ। ਤਾਂ ਤੂੰ ਡਸਟਬਿਨ ਉਹ ਰੱਖ।
ਹੂੰ
ਹਮ,
ਜੂਠੀਆਂ ਨਹੀਂ ਕਰਨੀਆਂ ਬਾਈ।
ਮੈਂ ਜੁੱਠਾ ਨਹੀਂ ਕਰ ਰਹੀ, ਮੂੰਹ ਨਾਲ ਖੋਲ ਰਹੀ ਸੀ, ਵਿੱਚ ਤਾਂ ਨਹੀਂ ਪਾਇਆ।
ਹਾਂ,
ਹੈਂ,
ਕੈਂਚੀ ਲੈ ਲਾ।
ਕਿੱਥੇ ਆਂਟੀ ਕਹਿੰਦੀ ਦੀ ਉਹ
ਆ ਦੂਜੀਆਂ ਦੂਜੀਆਂ ਵੀ ਤਾਂ ਮਸਾਲੇ ਵਾਲੀਆਂ ਖੋਲੀਆਂ ਜਾਣਗੀਆਂ।
ਉਹ ਉਹ ਕੌਲੇ ਚ ਖੋਲ ਦਾਂਗੇ। ਮੈਂ ਦਿੰਨੀ ਆ ਕੌਲਾ ਲਿਆ ਕੇ, ਨਾਲੇ ਕੈਂਚੀ।
ਕੈਂਚੀ, ਕੈਂਚੀ ਲਿਆ।
ਆ ਕੱਟੀ ਜਾ ਰਹੀ ਆ ਸ਼ਿਮਲਾ ਮਿਰਚ ਤੇ ਟਮਾਟਰ।
ਉਹ ਤੇਰੀ ਮਸਾਲਾ ਹੀ ਉਹ ਚ ਪਾਤਾ ਤੀ।
ਵਧੀਆ।
ਹੋਰ ਮੇਰਾ ਦਿਮਾਗ ਬਹੁਤ ਵਧੀਆ, ਮੇਰੇ ਵਰਗੇ ਦਿਮਾਗ ਕਿਸੇ ਕੋਲ ਨਹੀਂ ਹੈਗਾ।
ਮੈਗੀ।
ਆਪਾਂ ਭੱਠੀ ਲਾਉਣੀ ਪਊ।
ਹੂੰ ਗੈਸ ਤੇ ਤਾਂ, ਹਾਂ, ਗੈਸ ਤੇ ਤਾਂ ਸੇਕ ਘੱਟ ਲੱਗਦਾ ਨਾ, ਉਹੀ ਬਹੁਤ ਥੋੜਾ ਜਿਹਾ ਹੋ ਜਾਂਦਾ।
ਭੱਠੀ ਤੇ ਗੈਸ ਭੱਠੀ ਤੇ। ਲਓ ਲੈ, ਬੀਬੀ ਵੀ ਆ ਗਈ।
ਇੰਨੀ ਮੈਗੀ ਕੀ ਕਿਹਨੂੰ ਖਵਾਉਣੀ
ਤੁਹਾਨੂੰ ਅੱਜ ਹੱਥ ਨੇ ਰੋਟੀ ਰੋਟੀ ਲੰਗਰ ਨਹੀਂ ਬਣਨਾ, ਬਸ ਮੈਗੀ ਉਹ ਮੈਗੀ ਚੱਲਣੀ ਅੱਜ। ਮੈਗੋ ਮੈਗੀ ਮੈਗੋ ਮੈਗੀ ਕਰ ਦੇਣਾ।
ਨਾ ਜਿਹੜੀਆਂ ਖਵਾਉਣੀਆਂ ਕਿਸੇ ਨੇ।
ਸੋਨੂੰ।
ਹਨਾ, ਖਾਣ ਵਾਲੇ ਆਪਾਂ ਹੀ ਵਾਧੂ ਆ।
ਦੀਦੀ, ਆਪਾਂ ਹੈਗੇ ਤਾਂ ਸਹੀ ਆ ਖਾਣ ਵਾਲੇ।
ਜਿਹੜੇ ਮੈਗੀ ਵਾਲੇ ਚਾਹ ਮੰਨਦੇ ਪਹਿਲਾਂ ਤਾਂ ਉਹ ਬੈਠੇ ਨੇ।
ਕਿਹੜੇ ਜਿਹੜੇ ਖੋਲ ਰਹੇ ਨੇ?
ਹਾਂ।
ਖੋਲ ਤਾਂ ਮੈਂ ਰਹੀ ਆ।
ਲੈ ਬੋਪੂ, ਕੈਂਚੀ ਲੈ ਲਾ।
ਹਾਂ, ਇਹ
ਕੱਲ ਇਹ ਉੱਥੇ ਵੀ ਖਾ ਕੇ ਆਏ ਸੀ, ਉਹ ਕਹਿੰਦਾ ਭਤੀਜਾ ਫਿਰ
ਆ ਬਲੇਡ ਜੀ ਚੱਕ ਦੇ, ਮੈਂ ਇੱਥੇ ਬਹਿ ਜਾ।
ਕਹਿੰਦਾ ਨਵਰੂਪ ਦੇ ਆਏ ਤਾਂ ਸਾਨੂੰ ਵੀ ਮੌਜਾਂ ਲੱਗ ਜਾਂਦੀਆਂ।
ਕੌਣ ਕਹਿੰਦਾ?
ਬਹਿ ਜਾ, ਬਹਿ ਜਾ ਮਨਾ।
ਪੀਜ਼ਾ।
ਜਿੱਥੇ ਮਰਜ਼ੀ ਬੈਠ ਲੈਂਦੀ।
ਪਹਿਲਾਂ ਤਾਂ ਪੈਕੇਟ ਖੋਲ ਕੇ ਰੱਖ ਲੈਂਦੇ ਆ।
ਚੱਲ ਆਪਾਂ ਬਾਕੀ ਦਿਖਾਵਾਂਗੇ ਖੋਲ ਕੇ ਸਾਰਾ ਕੁਝ, ਪੈਕਟ ਪੂਕਟ, ਮਸਾਲਾ ਮਸੂਲਾ।
ਕਿਸੇ ਨੂੰ ਵੰਡਣੀ ਨਹੀਂ।
ਬੀਬੀ, ਤੈਨੂੰ ਵੰਡਣੀਆਂ ਨੇ ਸਾਰੀਆਂ।
ਸਾਰੀ ਮੈਂ ਖਾ ਲੂੰ।
ਹੋਰ ਬੀਬੀ ਖਾ ਲੇਂਗੀ?
ਅੱਜ ਰੋਟੀ ਨਹੀਂ ਖਾਣੀ, ਆਹੀ ਖਾਣੀ ਹੈ।
ਬਸ ਮੈਂ
ਬੀਬੀ ਦੇਖ ਲਾ।
ਮੈਗੀ ਉਹ ਮੈਗੀ ਚੱਲੀ ਜਾਣੀ ਆ।
ਆ ਮੈਗੀ ਮੈਗੀ
ਹੈਂ
ਆ ਤਾਂ ਮੈਗੀ ਮੈਗੀ ਹੋਏਗੀ।
ਬੀਬੀ ਦੀ ਵਿਚਾਰ ਸੁਣੋ, ਬੀਬੀ ਦੀ ਵਿਚਾਰ ਸੁਣੋ ਹੁਣ।
ਹੈਂ ਬੀਬੀ ਕਹਿੰਦੀ ਮੈਂ ਨਹੀਂ ਖਾਣੇ।
ਹਾਂ ਬੀਬੀ, ਖਾਣੇ ਨਹੀਂ।
ਨਾ
ਫਿਰ ਬੀਬੀ ਇਸੇ ਰੋਟੀ ਨਹੀਂ ਬਣਾ ਕੇ ਦੇਣੀ ਕਿਸੇ ਨੂੰ ਵੀ, ਦੇਖ ਲਈ।
ਨਾ ਆਪੇ ਬਣਾ ਲੂੰ।
ਕਿਸੇ ਨੇ
ਅਬ ਬੀਬੀ ਆ ਕਿਤੇ ਨਾ ਲੱਖ ਰੁਪਏ ਵਾਲੀ ਗੱਲ।
ਆ ਬੀਬੀ ਕਹਿੰਦੀ ਨਬੂ ਬਣਾ ਦੂਗੀ।
ਮੈਂ ਉਹ ਹਾਂ ਸੱਚ ਦਾ ਮੈਂ ਇਹੀ ਗੱਲ ਕਹਿਣ ਆਈ ਸੀ।
ਨੇ ਬੂਬੂ ਕਹਿੰਦੀ ਲੱਖ ਰੁਪਏ ਦੀ ਗੱਲ ਕਰੀ ਆ ਬੀਬੀ ਨੇ ਵੀ ਖਾਣੀ ਨਹੀਂ ਹੈਗੀ।
ਹਾਏ, ਮੇਰੇ ਦਿਮਾਗ ਦੇਖੋ, ਮੈਨੂੰ ਬਾਰ ਬਾਰ ਚ ਸਿੱਟੀ ਜਾਂਦੀ ਮਸਾਲੇ
ਕੀ ਚ?
ਇੱਥੇ ਕਾਹਦੀ ਸਿੱਟਦੇ ਨੇ?
ਮਸਾਲੇ ਡਸਟਬਿਨ ਚ।
ਦੇਖੋ ਠੀਕ ਆ, ਚੈੱਕ ਕਰੋ।
ਠੀਕ ਆ।
ਸਾਰੇ ਆ ਗਏ।
ਉਹ ਚ ਉਹ ਪਿਆਜ਼ ਕੱਟਣ ਵਾਲਾ ਦੇਖਣਾ, ਉਹ ਕੱਢਣਾ।
ਉਹ ਬੜੇ ਸਾਰੇ ਚ ਸਟੀਲ ਦੇ ਭਾਂਡੇ ਪਏ ਨੇ
ਲੋ ਜੀ ਗਾਇਸ, ਸਾਡੀਆਂ
ਹੂੰ
ਜੀ ਚ ਪੇਟੀ ਵਾਲੇ।
ਮੈਗੀਆਂ ਹੋ ਗਈਆਂ ਤਿਆਰ।
ਕੱਢਦੇ ਆ।
ਮੈਗੀ ਹੋ ਗਈਆਂ, ਹੁਣ ਆਪਾਂ ਕੱਢਦੇ ਮਸਾਲੇ। ਕੈਂਚੀ, ਕੈਂਚੀ
ਆਏ ਨਹੀਂ ਹੈਗੀ ਬੇਬੇ, ਉਹ ਖੋਲ ਫਟਾਫਟ ਚੱਕ ਕੇ ਆਪਾਂ ਕਿਹੜੇ ਹੀਰ ਫੇਰ ਨਹੀਂ ਉਹ ਫੇਰ ਚੱਕ ਕੇ ਲਾ ਦੇ ਸਾਫ ਮਾੜਾ ਜਿਹਾ ਕਰਕੇ।
ਉਰੇ ਲਿਆ।
ਹੋ ਗਏ।
ਆ ਮੈਗੀ ਹੋ ਗਈ, ਦੋਏ ਮਸਾਲੇ ਮੈਗੀ ਵਾਲੇ।
ਆ ਮਸਾਲੇ ਹੋ ਗਏ।
ਚਲੋ ਜੀ, ਆਹ ਕੱਟਿਆ ਗਿਆ, ਕਟਾਈ ਹੋ ਰਹੀ ਹੈ ਥੋੜੀ ਉੱਥੇ ਬਾਹਰ।
ਹੂੰ ਕਿੱਥੇ ਰੱਖੀਏ, ਕਿੱਥੇ ਰੱਖੀਏ?
ਇੱਥੇ ਰੱਖ ਲੈਨੇ।
ਆ ਹੋ ਗਿਆ, ਆ ਹੋ ਗਿਆ, ਉਹ ਹੋ ਗਿਆ, ਆ ਹੋ ਗਿਆ।
ਸਾਰਾ ਕੁਝ ਹੋ ਗਿਆ। ਚਲਾ ਦੋ।
ਇਹ ਚਲਾਇਆ ਹੋਇਆ।
ਪੂਰੀ ਬਣਾਉਂਗੇ?
ਨਾ ਨਾ, ਬਣਾਵਾਂਗੇ ਆਪਾਂ ਪਟਿਆਲੇ ਜਾ ਕੇ, ਉਰੇ ਤਾਂ ਗਰਮ ਕਰਨਾ ਬਸ।
ਹਾਂ ਹੈ।
ਹੋਰ
ਉਹ ਕਿਉਂ?
ਮੈਂ ਲਾਈਟ ਲਾ ਕੇ ਆਉਂਦਾ। ਉਰੇ ਤਾਂ ਗਰਮਾਇਸ਼ ਹੋਊ, ਉੱਥੇ ਠੀਕ ਰਹੂ।
ਵਾਹ,
ਮੈਗੀਆਂ ਖਾਣੀਆਂ ਸੌਖੀਆਂ ਨੇ। ਅੱਛਾ,
ਮੈਂ ਆਪ ਬਣਾ ਕੇ ਖਾਣੀ ਆ, ਉਹ ਕਿਹੜੇ ਸੌਖੀਆਂ ਨੇ? ਤੁਸੀਂ ਤਾਂ ਇਹ ਖਾਂਦੇ ਹੋ ਬਸ ਬਣਾ ਕੇ ਖਾ ਲਿਆ, ਸੌਖੀਆਂ ਨੇ। ਲੈ ਪਾਣੀ ਦੇ
ਇਹ ਪਾਣੀ ਇੰਨਾ ਪਾਣੀ ਪਊ
ਇਹ ਚ ਉਬਾਲੀ ਜਾਊ,
ਆਬਵੀਅਸਲੀ।
ਫੇਰ
ਉਬਾਲ ਕੇ ਫਿਰ ਤੜਕਾ ਲੱਗਣਾ।
ਫਿਰ ਉਹ ਉਬਾਲ ਤੋਂ ਜਿਹੜਾ ਪਾਣੀ ਹੋਊ ਉਹ ਕੱਢਿਆ ਜਾਊ।
ਥੋੜਾ ਬਹੁਤਾ ਰੱਖ ਲਾਂਗੇ।
ਲਓ ਜੀ, ਅੱਜ ਮੀਂਹ ਪੈ ਗਿਆ ਵਧੀਆ, ਮੌਸਮ ਸਾਫ਼, ਘੈਂਟ ਵਿਊ ਵਿਊ ਮੈਂ ਮੌਸਮ ਕਿੰਨਾ ਵਧੀਆ ਲੱਗਦਾ। ਅਜੇ ਵੀ ਬੱਦਲ ਬੱਦਲਿਆ ਹੋਇਆ ਹੋਇਆ ਆਲੇ ਦੁਆਲੇ, ਕੋਈ ਪਤਾ ਨਹੀਂ ਕਦ ਆ ਜਾਵੇ। ਬਾਕੀ ਮੀਂਹ ਚ ਅੱਜ ਨਹਾਉਣ ਦਾ ਮੂਡ ਜਿਹਾ ਬਣਿਆ ਤੀ, ਫਿਰ ਗੱਲ ਨਹੀਂ ਬਣੀ। ਉਹ ਹੌਲੀ
ਨਬੂ ਬਣਾਊਗੀ ਸਾਡੀ ਅੱਜ।
ਹੈਂ।
ਨਬੂ ਬਣਾਊ, ਆਪਾਂ ਖਾਵਾਂਗੇ।
ਨਾ
ਠੀਕ ਆ।
ਆਹ ਜਿਹੜੇ ਗੋਲ ਨੇ ਉੱਪਰ ਤੈਰ ਰਹੀਆਂ, ਜਿਹੜੀ ਦੂਸਰੀਆਂ ਨੇ ਉਹ ਨੀਚੇ ਤੈਰ ਰਹੀਆਂ ਨੇ।
ਪਾਣੀ ਇੰਨਾ ਗਰਮ, ਹੱਥ ਲਾ ਲਈ। ਆ ਵਿੱਚ ਝਾੜਦੇ ਆ ਵੀ।
ਚਲ
ਲੈ ਬਈ ਮੈਗੀ
ਇਹਦੇ ਤੇ ਰੱਖ ਕੇ ਕੱਢੇਂਗੀ ਉਹ ਪਰਾਤ ਤੇ
ਅੱਜ ਮਿੱਠੂ ਸਾਡੇ ਹੀ ਸੋਈ ਹੋਈ ਆ, ਸੋ ਰਹੀ ਆ।
ਤਾਂ ਉੱਥੇ ਕੱਢੇਂਗੀ, ਕਿੱਥੇ ਕੱਢੇਂਗੀ ਪਾਣੀ? ਉੱਧਰ
ਇੱਧਰ ਕੱਢਣਾ ਚੱਕ ਕੇ।
ਆ ਗਰਮੀ ਕਿੰਨੀ ਆ, ਪੱਖਾ ਲਿਆਓ।
ਇਹਦੇ ਤੇ ਬਹਿ ਜਾ ਬਈ ਵੀਰ ਮਾਸ਼ਾ।
ਆਪਾਂ ਬੈਠਾਂਗੇ।
ਕੀ ਹੋਇਆ ਪੱਪੂ, ਖੰਘ ਹੋਈ ਆ?
ਹੂੰ
ਚੱਲ ਮੈਗੀ ਨੇ ਸਾਫ਼ ਕਰ ਦੇਣਾ ਸਾਰਾ ਗਲਾ।
ਹੋਰ ਆਪਣੀ ਦੇਸੀ ਦਵਾਈ ਮੈਗੀ।
ਦੇਸੀ ਦਵਾਈ।
ਦੇਸੀ ਦਵਾਈ ਮੈਗੀ, ਖੰਘ ਦੀ ਦੇਸੀ ਦਵਾਈ। ਸੁਣ ਲਓ ਭਾਈ, ਤੁਸੀਂ ਵੀ ਸਾਰਿਆਂ ਨੇ ਸੁਣ ਲਿਆ ਤੇ ਸ਼ੇਅਰ ਵੀ ਕਰਿਓ ਵੀ ਦੇਸੀ ਦਵਾਈ ਆ ਮੈਗੀ ਪੂਪੂ ਦੀ।
ਇਹ ਚ ਕੱਢੀ ਹੈ।
ਚਲੋ ਜੀ, ਉਹ ਪੈ ਗਏ
ਸ਼ਿਮਲਾ।
ਸ਼ਿਮਲਾ ਮਿਰਚ, ਫਿਰ ਉਹਦੇ ਤੋਂ ਬਾਅਦ ਟਮਾਟਰ ਪਾਓ, ਫਿਰ ਉਹਦੇ ਤੋਂ ਬਾਅਦ
ਸ਼ਿਮਲਾ ਮਿਰਚ।
ਹਜੇ ਤਾਂ ਇਹ ਭੁੰਨ ਜਾਣਗੇ ਨਾ
ਮਸਾਲੇ।
ਹੂੰ
ਤੇ ਮਾੜਾ ਜਿਹਾ ਇੰਨੇ ਮਸਾਲਾ ਭੁੰਨਾਂਗੇ, ਇੰਨੇ ਹੋਰ ਹੋ ਜੂਗੇ ਹਨਾ। ਤੇਲ ਅੰਦਰ ਹਨਾ।
ਕੱਪ ਪਿਆ, ਮੈਂ ਲੈ ਕੇ
ਨਵੂ ਜੇ ਤੂੰ ਚੱਕ ਕੇ ਲਿਆ ਅੰਦਰੋਂ ਤੇਲ ਕੱਪ ਉੱਧਰ।
ਆ ਉਰੇ ਪਿਆ ਮੂਹਰੇ ਹੀ ਵੜ ਜਾਣਾ। ਚੱਲ ਕੋਈ ਨਹੀਂ।
ਹਾਏ, ਅੰਦਰ ਵੜਦੇ ਤਾਂ ਸ਼ਿਮਲਾ ਵਰਗੀ ਫੀਲਿੰਗ ਆਉਂਦੀ ਆ ਬਈ।
ਹੈਂ
ਅੰਦਰ ਵੜਦੇ ਤਾਂ ਸ਼ਿਮਲੇ ਵਰਗੀ ਫੀਲਿੰਗ ਆਉਂਦੀ ਆ।
ਹੂੰ
ਵੜ ਕੇ ਦੇਖੋ ਅੰਦਰ।
ਫੀਲਿੰਗ ਕੀ ਹੁੰਦਾ?
ਸ਼ਿਮਲਾ ਸ਼ਿਮਲਾ ਫੀਲਿੰਗ ਫੀਲਿੰਗ ਮਤਲਬ
ਸ਼ਿਮਲੇ ਦਾ
ਵੀ ਸ਼ਿਮਲੇ ਜਿੰਨੀ ਭੀੜ ਹੁੰਦੀ ਆ ਉਨੀ
ਫੀਲਿੰਗਸ, ਮਤਲਬ ਐਕਸਪ੍ਰੈਸ਼ਨ ਜਿਹੜੇ ਹੁੰਦੇ ਨੇ, ਹੁਣ ਮੈਂ ਕਿਵੇਂ ਸਮਝਾਵਾਂ?
ਆ ਭੀੜ ਦਾ ਵੀ ਹੁੰਦਾ, ਰਸ਼ ਵੀ ਬਹੁਤ ਆ ਉੱਥੇ।
ਨਹੀਂ,
ਹਾਂ,
ਮਤਲਬ ਫੀਲਿੰਗ ਮਤਲਬ ਅਹ, ਅੰਦਰ ਜਾ ਕੇ ਆਨੰਦ ਆਉਂਦਾ। ਹੁਣ ਮੈਂ ਕਿਵੇਂ ਸਮਝਾਵਾਂ?
ਆਨੰਦ ਕਿਹਦੇ ਨਾਲ ਆਉਂਦਾ ਤੈਨੂੰ? ਹੁਣ ਛੋਟੇ ਜਿਹੇ ਨੂੰ ਆਨੰਦ ਕਿੱਥੇ ਆਉਣ ਲੱਗ ਗਿਆ?
ਆ ਜਾ।
ਦੱਸ ਕੀ ਆਉਂਦਾ ਸ਼ਿਮਲੇ ਵਾਂਗੂ?
ਫੀਲਿੰਗ।
ਵੀ ਇੱਥੇ ਗਰਮੀ ਜ਼ਿਆਦਾ, ਸ਼ਿਮਲੇ 'ਚ ਗਰਮੀ ਹੈ।
ਐਂ ਕਹਿਣਾ ਵੀ ਉਹਦੇ ਮੌਸਮ ਵਾਂਗੂ ਮਹਿਸੂਸ ਹੁੰਦਾ ਇੱਥੇ।
ਮੌਸਮ ਵਧੀਆ ਲੱਗਦਾ, ਉਹ ਮੌਸਮ ਹੋਇਆ।
ਮੈਨੂੰ ਕਹਿਣਾ ਨਹੀਂ ਆਉਂਦਾ।
ਹਾਂ, ਹੁਣ ਲਾ ਦੇ ਤੜਕਾ, ਉਹਨੂੰ ਉਬਾਲ ਲਿਆ।
ਆ ਮੇਰਾ ਨਾ ਮੇਰਾ ਹਵਾ ਦੇ ਵਿੱਚ ਉੱਡਣ ਨੂੰ ਜੀ ਕਰਦਾ।
ਉਹਨੂੰ ਉਬਾਲੀ ਦੇ ਲਈ, ਹੁਣ ਤੜਕਾ ਛਰ ਚਾ।
ਹੂੰ। ਇਹ ਤਾਂ ਉਹ ਕੜਿਆ ਹੋਈ ਆ ਤੇਲ।
ਮੈਂ ਵੀ ਖਾਊਂ। ਇੱਕ ਮੁੱਠੀ ਮੇਰੀ ਇਹ ਇਹ
ਮੈਗੀ ਵੈਸੇ ਬਣਦੀ ਕੋ ਬੜੀ ਘੈਂਟ ਆ।
ਇਹ 'ਚ ਨਾ ਥੋੜਾ ਜਿਹਾ ਘਿਓ ਜਿਹਾ ਪਾਵੇ, ਟੇਸਟੀ ਲੱਗਦੀ ਆ ਦੇਸੀ ਘਿਓ।
ਬਣ ਜਾਂਦੀ ਆ ਹਨਾ।
ਹਾਂ, ਦੇਸੀ ਘਿਓ ਵਾਲੀ ਤਾਂ ਕੀ ਕਿਹੜੀ ਚੀਜ਼ ਕਿਸੇ ਕਿਹਨੂੰ ਨਹੀਂ ਵਧੀਆ ਲੱਗਦੀ? ਕੁਛ ਵੀ ਬਣਾ ਲਾ, ਦੇਸੀ ਘਿਓ ਦਾ ਤਾਂ ਟੇਸਟ ਵੱਖਰਾ ਹੁੰਦਾ।
ਹੈ
ਮੈਂ ਛੱਡ ਬੰਨਣੀ ਪਊ ਇਹ ਤਾਂ।
ਨਾ। ਉਦੋਂ ਆਂਟੀ ਤੁਸੀਂ ਕਿਹਾ ਨਹੀਂ ਚੇਚੀ ਬਣਾ ਲਾ, ਮੈਂ ਬਣਾਈ ਪਹਿਲਾਂ, ਟੇਸਟੀ ਬਣੀ ਸੀ। ਉਹ ਘਿਓ ਦਾ ਸਵਾਦ ਨਾ ਟੇਸਟੀ ਜਿਹਾ ਆਉਂਦਾ ਸੀ। ਫਿਰ ਆਹ ਹੋਣ ਤੋਂ ਬਾਅਦ ਪਿਆਜ਼ ਪੈ ਗਏ।
ਆਹ ਕੱਪ ਅੰਦਰ ਰੱਖਿਆ, ਡੁੱਲ ਨਾ ਜਾਵੇ।
ਜੀਰਾ ਜੂਰਾ ਚੱਕ ਲਈ।
ਕੋਈ ਨਾ,
ਹੁਣ ਜੀਰਾ ਨਹੀਂ।
ਪਾਉਂਦੀ ਨੀ?
ਆਂਦਾ ਕੁਛ ਨਹੀਂ ਤੂੰ।
ਪਾਉਂਦੇ ਨਹੀਂ ਹੁੰਦੇ ਨਹੀਂ ਇਹ ਚ। ਹਾਂ, ਉਹ ਦੂਆ ਮਸਾਲਾ ਹੈਗਾ।
ਫਿਰ ਆਹ ਪੈ ਗਿਆ, ਫਿਰ ਇਹਦੇ ਚ ਟਮਾਟਰ ਪੈਣਗੇ ਕਿ ਮਸਾਲਾ?
ਔਰ ਸ਼ਿਮਲਾ ਮਿਰਚ ਪਾਵਾਂਗੇ।
ਸ਼ਿਮਲਾ ਮਿਰਚ, ਫਿਰ ਉਹਦੇ ਬਾਅਦ ਟਮਾਟਰ।
ਸ਼ਿਮਲਾ ਮਿਰਚ।
ਤਵਿਆ।
ਮੈਂ ਮੈਗੀ ਮੈਗੀ ਖਾ ਲਾ ਸਾਰੀ ਕਿੱਥੇ।
ਖਾ ਲਾ ਫਿਰ, ਤੈਨੂੰ ਮੈਂ ਇਨਾਮ ਦਊਂ ਜੇ ਸਾਰੀ ਖਾ ਲਈ। ਅਸੀਂ ਤਾਂ ਕੱਲ੍ਹ ਨੂੰ ਖਾ ਲਾਂਗੇ, ਤੂੰ ਸਾਰੀ ਖਾਈ।
ਤੂੰ ਸਾਰੀ ਖਾ ਲਾ।
ਸਾਰਾ ਮਸਾਲਾ ਹੁਣੀ ਪਾਤਾ। ਆਹ ਮੈਨੂੰ ਸ਼ੈਫ ਸਾਹਿਬ ਦੀ ਸਮਝ ਨਹੀਂ ਆਉਂਦੀ ਹੈਗੀ, ਪਤਾ ਨਹੀਂ। ਪਾ ਦੋ।
ਹੋਰ
ਦੇਖੋ, ਮੇਰੀ ਸਲਾਹ ਨਾਲ ਪੁੱਛਿਆ ਯਾਰ ਵੀ ਕਿਵੇਂ ਕੀ ਪਾਉਣਾ।
ਆ ਫਿਰ ਠੀਕ ਆ, ਹੁਣ ਅੱਗੇ ਅੱਗੇ ਨਿਆਣਿਆਂ ਦੇ ਹੀ ਚੱਲਣਾ ਕੰਮ ਸਾਰਾ।
ਪਾਣੀ ਪਏਗਾ ਇਸਮੇਂ।
ਕੀ ਪਾਣੀ ਪਊ ਇਹ ਚ?
ਥੋੜਾ ਜਿਹਾ ਮਸਾਲੇ ਚ।
ਹਾਂਜੀ।
ਹਾਂਜੀ।
ਚਲੋ ਭੁੰਨਣ ਵਾਸਤੇ ਆ।
ਹੂੰ।
ਬਸ।
ਆਹ ਦੇਖੋ,
ਮੈਂ ਕੁਛ ਨਹੀਂ ਖਾਦਾ।
ਇਹ ਤਾਂ ਵੀਡੀਓ ਦੱਸੂ।
ਟੇਸਟੀ ਆ।
ਆ ਗਿਆ।
ਆ ਗਿਆ ਮਿੱਠੂ, ਮੈਗੀ ਬਣਾ ਰਿਹਾ।
ਮੈਗੀ।
ਆਮਨੇ ਆ ਇਹ ਚ ਫੇਰੀ ਨੇ ਮੈਂ ਆ ਕੱਢ ਕੇ ਆਉਂਦੀ।
ਮੈਂ ਫੇਰੂ।
ਬਹਿ ਜਾ।
ਆਹ ਫੜਾ ਦੋ ਆਂਟੀ ਫੋਨ।
ਆ ਲੈ ਲਓ।
ਆਮ ਜੋ ਤਾਂ ਚੱਕੀ ਵੀ ਚਾਰ ਨੂੰ ਉੱਥੇ ਲੈ ਕੇ ਜਾਣੀ, ਇਹਨੂੰ ਆਪਾਂ ਕੱਢ ਲਈਏ ਪਾਣੀ।
ਦੀਦੀ, ਹੋ ਵੀ ਲੈ ਜਾ ਤੇਲ ਅੰਦਰ।
ਯਾਰ ਮੈਗੀ ਜ਼ਿਆਦਾ ਨਹੀਂ ਬਾਲਤੀ ਤੁਸੀਂ?
ਨਾ, ਇੱਕ ਦੋ ਵਾਲੀਆਂ ਦਵਾਈਆਂ ਨੇ।
ਦੋ ਨਹੀਂ, ਇਹ ਸਾਰੀ ਘੁੱਲ ਜੂਗੀ ਦੇਖ।
ਥੱਲੇ ਹੀ ਕੱਢ ਲਓ ਚਾਹੇ ਕਿ ਉੱਪਰ, ਜੇ ਮਰਜ਼ੀ ਕਰ ਲਓ।
ਆ ਆ ਪੈਰਾਂ ਤੇ ਨਾ ਪਾ ਲਈ।
ਕਿੰਨੀ ਸੀਗੀਆਂ ਮੈਗੀਆਂ?
ਵੀਡੀਓ ਚ ਦੇਖ ਲਈ।
ਦਸ ਬਾਰਾਂ ਤੀ ਨਹੀਂ।
ਇਹ ਚੋਂ ਪਾਣੀ ਪਾਣਾ ਕਿਤੇ ਨਹੀਂ।
ਨਬੂ ਬਣਾ ਰਹੀ ਹੈ।
ਮੈਗੀ ਤੀ ਛੇ ਛੇ ਮੈਗੀ ਤੀ ਛੇ ਜੀਪੀ।
ਛੇ ਸੀਗੀਆਂ। ਬਾਰਾਂ ਬਾਰਾਂ ਸੀ।
ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ। ਮੈਂ ਮੈਗੀ ਬਣਾ ਰਹੀ ਹਾਂ।
ਜੇ ਮੈਗੀ 'ਚ ਕੋਈ ਗਲਤੀ ਹੋ ਗਈ, ਨੂਣ ਮਿਰਚ ਵੱਧ ਘੱਟ ਹੋਇਆ, ਤੇਰਾ ਤੇ ਖੈਰ ਨਹੀਂ ਅੱਜ।
ਮੈਂ ਨਹੀਂ ਬਣਾ
ਮੈਗੀ ਪਤਾ ਕੀ ਆ, ਉਹ ਭੁੰਨੀ ਜਾ ਰਹੀ, ਆਪਣਾ ਸੀ ਭੁੰਨੀ ਜਾ ਰਹੀ।
ਆ ਇੱਥੇ ਗਰਮਾਇਸ਼ ਜੀ ਆ, ਉਧਰ ਬਾਹਰ ਬਣਾਉਣਾ।
ਆ ਮਿਰਚਾਂ ਕਿਵੇਂ ਹੈਗੀ ਮਸਾਲਾ?
ਮਸਾਲੇ
ਮਸਾਲਾ।
ਮੈਗੀ ਮਸਾਲੇ ਨੇ।
ਜਿੱਪੀ ਵੀ ਆ ਵਿੱਚ।
ਕੱਟ ਕਰ ਦੇ।
ਕੀ ਹੋ ਗਿਆ?
ਪਲੇਟਾਂ ਚੱਕ ਕੇ ਲਓ, ਸਾਡੇ ਬਣ ਗਈ ਮੈਗੀ। ਆਪਾਂ ਅੰਦਰ ਖਾਵਾਂਗੇ।
ਹਾਂ, ਮੈਂ ਅੰਦਰੋਂ ਜੋੜਦਾ।
ਓਕੇ।
ਉਹ ਇਹਨੂੰ ਕੱਟ ਦੋ ਯਾਰ, ਉਵੇਂ ਕਰ ਦੋ ਐਦਾਂ
ਮੈਗੀ
ਇਹਨੂੰ ਬੰਦ ਕਰ ਦੋ।
ਨਹੀਂ।
ਆਏ ਆਏ ਕੱਟ ਦੋ।
ਬਣਾਤੀ।
ਬੰਦ ਕਰਤਾ।
ਕੱਟ
ਨਾ ਨਾ, ਬੰਦ ਨਹੀਂ ਕੀਤਾ।
ਨਹੀਂ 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 ਨਹੀਂ, ਖੜ ਜੋ। ਆਂਟੀ, ਉਹ ਫੜਾਇਓ ਮੈਨੂੰ, ਉਹ ਜਿਹੜੇ ਪਿੱਛੇ ਪਏ ਆ।
ਆਹ।
ਹਾਂ।
ਤਾਂ ਚੜ ਗਈ।
ਅੰਨੀ ਘੱਟ ਮੈਗੀ।
ਇਹਨੂੰ ਉਹ ਕਰ।
ਹੁਣ ਵੱਢੋ, ਵੱਢ ਦੋ।
ਨੀ ਤੂੰ। ਹਾਂ, ਉਹਦੇ ਅੱਧੀ ਚਿੱਟੀ ਨਹੀਂ ਪਈ ਆ।
ਕੋਈ ਨਾ, ਰੱਖ ਦਾਂਗੇ।
Let me first I will try. I'm
ਆ ਜਾਓ ਵੀ ਜਿਹਨੇ ਮੈਗੀ ਖਾਣੀ ਆ, ਅੱਜ ਸ਼ਾਮ ਨੂੰ ਸਾਰਾ ਦਿਨ ਮੈਗੀ ਚੱਲੂ। ਚੜ ਕੇ ਆ ਜਾਓ ਫਟਾਫਟ ਆਧਾਰ ਕਾਰਡ ਵਾਲੀਆਂ ਬੱਸਾਂ ਤੇ।
ਨਵਰੂਪ, ਪਾਪਾ ਨੂੰ ਵੀ ਬੁਲਾ ਲਾ।
ਆਧਾਰ ਕਾਰਡ ਵਾਲੀਆਂ ਬੱਸਾਂ ਤੇ ਆ ਜਾਓ। ਆ ਉੱਥੇ ਬੈਠ ਕੇ ਖਾਵਾਂਗੇ ਏਸੀ ਏਸੀ ਵਾਲੇ ਚ ਕਿ ਨਹੀਂ?
ਆਧਾਰ ਕਾਰਡ ਨਾ, ਆਧਾਰ ਕਾਰਡ ਨਾ ਲੈ ਕੇ ਆਇਓ।
ਹਾਂ, ਬਸ
ਗਰਮੀ
ਜੇ ਨਹੀਂ ਕਿਸੇ ਦੇ ਕੋਲ ਆਧਾਰ ਕਾਰਡ ਹੋਊਗਾ ਫੇਰ?
ਬੰਦ ਕਰ ਦੇ, ਆਮਨੇ ਬਣ ਗਈ ਇਹ।
ਹੈਂ?
ਇਹਨੂੰ ਬੰਦ ਕਰ ਦੇ।
ਜੇ ਆਧਾਰ ਕਾਰਡ ਨਾ ਹੋਵੇ?
ਮੈਨੂੰ ਥੋੜੀ ਜਿਹੀ ਮੈਗੀ ਦੇ ਮੰਮੀ।
ਆਧਾਰ ਕਾਰਡ ਆਧਾਰ ਕਾਰਡ ਨੰਬਰ ਲੈ ਕੇ ਸਾਰਿਆਂ ਦੇ ਬਣੇ ਹੋਏ ਨੇ।
ਹਾਂ,
ਅੱਛਾ।
ਐਨ ਬੰਦ ਕਰਤਾ ਨਾ ਪੂਰਾ।
ਥੋੜੀ ਜਿਹੀ।
ਪਲੇਟਾਂ ਲੈ ਕੇ ਆ ਰਹੇ ਆ ਉੱਥੋਂ ਦੂਜੀ।
ਦੂਜੀਆਂ ਨੇ ਡਿਸਪੋਜ਼ਲ।
ਆ ਜਾ ਚੱਕੀ, ਇਹਦੇ ਚ ਕੀ ਆਊਗਾ ਤੇਰਾ?
ਬਣ ਗਈਆਂ ਬਈ।
ਯੈਸ।
ਉੱਥੇ ਪਿਆ, ਜਾ ਚੱਕ ਕੇ ਲੈ ਲਿਫਾਫਾ।
ਆ ਲਓ,
ਕਿੱਥੇ?
ਇਹ ਤਾਂ ਥੋੜੀ ਜਿਹੀ ਹੋਆ।
ਇਹਦੀ ਫੋਟੋ।
ਕਿੱਥੇ ਆਂਟੀ? ਕਿੱਥੇ ਪਿਆ?
ਬਹੁਤ।
ਕੀ ਜੀ ਕਰ ਰਿਹਾ ਤੇਰਾ?
ਸਾਰੇ ਖਾਏ ਮੈਂ ਚੱਕ ਲਓ।
ਆ ਲਾਈ ਇਹਦੇ ਮੂੰਹ ਨੂੰ ਲਾ ਦੇ ਸਾਰੀ ਉਹ, ਬਸ ਐਂ ਖੁੱਲ ਜਾਣਾ।
ਆ ਗੇਟ ਖੋਲ ਦੇ ਅਮਨ।
ਆ ਚੱਕ ਲਾ ਭਾਂਡੇ।
ਭਾਂਡੇ ਚੱਕ ਲੈ ਭਾਈ, ਉਹ ਪਲੇਟ ਵੀ ਲੈ ਜਾ ਚੱਲ।
ਚੱਕ ਲਈ।
ਚਲੋ ਚਲੋ ਚਲੋ, ਆ ਜਾਓ। ਬੁਲਾ, ਫੋਨ ਕਰ ਲੈ, ਇੱਥੇ ਪਿਆ।
ਪਤਾ ਨਹੀਂ ਕੀ ਬਣਾਏਂਗੇ।
ਕਿੱਥੇ ਪਿਆ ਫੋਨ
ਕੀ ਆ ਆ ਚੱਕ ਕੇ ਲਈ
ਡਿਸਪੋਜ਼ਲ, ਹਾਂ, ਕੀ ਕਹਿੰਦੇ,
ਆ ਕੀ ਆ?
ਪਾਂਡੇ ਪਾਂਡੇ ਕੱਲ ਵਾਲੇ ਜਿਹੜੇ ਲਪੇੜੇ ਹੋਏ ਤੀ ਤੈਂ।
ਆ ਫਿਰ ਚਿੱਪੀ ਕਿਉਂ ਲਾਉਂਦੀ ਕਿ ਹੁਣ ਲੋੜ?
ਪਲੇਟਸ ਐਂਡ ਚਮਚਾ ਚਮਚਾ ਰਾਈਟ।
ਉਹ ਫੇਰ ਗਰਦ ਗੁਰਦ ਨਹੀਂ ਪੈਂਦੀ ਅਮਨ। ਇੱਥੇ ਧਰ ਦੇ ਇਹਨੂੰ ਕਿਹਾ ਇੱਧਰ।
ਕਿੱਥੇ ਨੇ disposal plate?
ਓਕੇ, Disposal disposal disposal.
ਚਲ ਆ ਜਾ ਇੱਧਰ, ਮੈਗੀ ਬਣ ਗਈ, ਮੈਗੀ ਕਰ ਲਓ।
ਖਾ ਲਓ ਭਾਈ, ਖਾਓ ਮੈਗੀ ਖਾਓ।
ਆਜੋ ਆਜੋ।
ਕਿਵੇਂ ਆ?
ਕਰਤੀ ਜੂਠੀ, ਜੂਠੀ ਕਰਤੀ।
ਇੰਨੀ ਗਰਮ।
ਠੰਡੀ ਕਰਕੇ ਖਾਓ।
ਪਲੇਟਾਂ ਮੈਂ ਬਣਵਾਉਂਗੀ।
ਮੈਂ ਤਾਂ ਮੈਂ ਮੇਰੀ ਆ ਮੰਮੀ ਦੀ ਪਾ ਕੇ ਰੱਖ ਲਿਓ ਸੀ ਘਰ ਚੋਕਿਆ।
ਆ ਮੰਮੀ ਨੇ ਚੋਣੀ ਹੈ ਘਰ।
ਫਿਰ ਹੁਣ ਪਾ।
ਰਹਿੰਦੀ ਇੱਕ ਉਹਦੇ ਵਾਲੇ।
ਉਹ ਤਾਂ ਕਹਿੰਦੀ ਮੈਂ ਚੋਲੂ, ਮੈਨੂੰ ਤਾਂ ਕਹਿ ਕੇ ਗਈ ਆ।
ਕੌਣ? ਉਹ ਉਹਦੀ ਟੀਕੇ ਵਾਲੀ ਦੀ ਜਾਉਣਾ।
ਉਹ ਕੋਈ ਨਹੀਂ ਮੰਮਾ ਯਾਰ, ਅੱਗੇ ਬਹੁਤ ਦੋ ਮੈਸਾਂ ਨੇ।
ਚੱਲ ਤੂੰ ਪਾ, ਆ ਜਾ।
ਆਪੇ ਆਪ ਇੱਕ ਖੋਲ ਲਾ ਯਾਰ।
ਆ ਖੋਲੂ।
ਖੋਲ ਲੈ ਦੇਖੀ।
ਉਹਦੇ ਹੱਥੋਂ ਖੋਹ ਲੈਂਦੀ ਹੈ।
ਹਾਏ ਹਾਏ ਹਾਏ, ਖੋਲ ਲਿਆ।
ਇਹ ਚ ਕੀ ਆ?
ਆ ਖੋਲ।
ਚਮਚੇ।
ਉਹਨੂੰ ਭੁੱਖ, ਸੁੱਤੀ ਉੱਠ ਕੇ ਫਿਰ ਭੁੱਖ ਲੱਗਦੀ ਹੈ ਨਾ।
ਤੇਰਾ ਵੀ ਕਸਟਰਡ ਪਿਆ।
ਫਿਰ ਮੈਂ ਨਹੀਂ ਖਾਦਾ, ਫਿਰ ਮੈਂ ਕਿਹਾ ਮੰਮਾ ਪਹਿਲੇ ਮੈਨੂੰ ਤਾਂ ਲਾ
ਲੈ ਉਧਰੋਂ ਕਰਕੇ ਬਣਾ ਲਈ ਹੋਰ।
ਫੜ।
ਮੇਰੇ ਕੋਲ ਹੈਗਾ, ਦੁੱਖ ਨਹੀਂ।
ਚਲੋ ਜੀ, ਹੁਣ ਆਪਾਂ ਬਣਾ ਲਈ ਮੈਗੀ, ਹੁਣ ਲੱਗੇ ਖਾਣ।
ਮੈਂ ਸਭ ਤੋਂ ਲਾਸਟ ਚ ਲਊਂ।
ਅਮਨ, ਟੈਸਟ ਦੱਸ ਕਿਵੇਂ ਖਾ ਕੇ?
ਆ ਦਾਦੀ ਨੂੰ।
ਖਾ ਲਏ ਮੈंने, ਬਹੁਤ ਟੇਸਟੀ ਆ।
ਵਧੀਆ ਵਧੀਆ।
ਇਹ ਤੂੰ ਤਾਂ ਕਹਿੰਦੀ ਸੀ ਉਹ ਜਾਲੇ ਭੁੰਨ ਤੇ।
ਹੁਣ ਨਬੂ ਖਾਊ।
ਹਾਂ,
ਨਹੀਂ।
Thank you.
ਮੰਮਾ ਨੂੰ ਤਾਂ ਉਹੀ ਦਊਂ, ਦੀਦੀ ਆਪਣੇ ਇਹ ਬੀਬੀ ਨੂੰ ਥੋੜੀ ਦਵਾਂ ਹਨਾ।
ਚਲੋ ਜੀ, ਖਾ ਕੇ ਦੱਸੋ।
ਮੈਂ ਨਹੀਂ ਕਿਸੇ ਨੂੰ ਨਹੀਂ ਦੱਸਦਾ ਮੈਂ
ਕੀ
ਵੀ ਕਹੇ ਜਿਹੀ ਬਣੀ।
ਬੀਬੀ ਨੂੰ ਤਾਂ ਥੋੜੀ ਦਵਾਂ ਹਨਾ।
ਆਈ ਨੂੰ ਹਨੇਰਾ ਆ ਗਿਆ।
ਆਂਟੀ
ਮੰਮਾ ਕਹਿ ਰਹੇ ਨੇ ਬੀਬੀ ਨੂੰ ਕਿੰਨੀ ਦੇਣੀ ਹੈ?
ਘੈਂਟ ਨੇ ਬਈ।
ਦੇਖੀਏ ਉਹ।
ਮੰਮਾ ਨੂੰ।
ਇੱਕ ਨਾਲੇ ਆਪਣੇ ਚ ਮੈਗੀ ਲਿਆਂਦੀ, ਨਾਲੇ ਯੂਪੀ ਦੀ, ਦੋਨਾਂ ਨੂੰ ਮਿਕਸ ਕਰਕੇ ਬਣਾ ਲਿਆ।
ਕੱਲੀ ਵਾਲੀ ਨੂੰ ਨਵੇਂ ਨੂੰ ਪਾਣਾ।
ਬੀਬੀ ਵੀ ਖਾ ਰਹੀ ਆ, ਦੇਖੋ।
ਥੋੜਾ ਜਿਹਾ ਜ਼ਿਆਦਾ ਪਾ।
ਅੱਛਾ, ਕਿ ਤੂੰ ਜ਼ਿਆਦਾ ਖਾਸ ਆ।
ਮੈਂ ਖਾ ਸਕਦੀ
ਵਾਹਿਗੁਰੂ।
ਦੇ ਦਿਓ, ਉਹਨਾਂ ਨੂੰ ਵੀ ਦੇ ਦਿਓ, ਸਾਰਿਆਂ ਨੂੰ ਦੇ ਦਿਓ।
ਆ
ਬਹੁਤ ਹੀ ਘੈਂਟ ਬਣਦੀ ਆ ਬਾਈ।
ਵਧੀਆ ਬਣੀਆਂ
ਹਾਂ, ਇਹ ਤਾਂ ਇੱਕ, ਇੱਕ ਅਸੀਂ ਆਪਾਂ ਨੇ ਟਰਾਇਲ ਦੇਖਿਆ ਬਣਾ ਕੇ, ਫਿਰ ਥੋੜੀ ਜਿਹੀ ਹੋਰ ਬਣਾ ਕੇ ਵੰਡਣ ਚਲੇ ਜਾਏਗਾ ਮਾੜਾ ਮੋਟਾ।
ਇਹ ਕੀ ਕਰਨਾ?
ਨਾ? ਪਹਿਲਾਂ ਥੋੜਾ ਘਰ ਹੀ ਕਰਾਂਗੇ, ਦੇਖਦੇ ਆ ਫਿਰ।
ਆ ਸਿਰਫ ਟਰਾਈ ਹੈ, ਟੀਚਰ ਨੇ ਬਣਾ ਕੀ ਹੈ।
ਕੱਲ ਨੂੰ ਕੀ ਬਣਾਉਣਾ? ਕੜੀ ਚੌਲ?
ਯੈਸ, ਕੱਲ ਨੂੰ ਕੜੀ ਚਾਵਲ ਦਾ ਲੰਗਰ ਲਾਵਾਂਗੇ, ਅੱਜ ਮੈਗੀ ਦਾ ਲੱਗ ਗਿਆ।
ਅੱਜ ਮੈਗੀ ਦਾ ਲਾਵਾਂਗੇ।
ਆ ਲਓ ਆਂਟੀ ਤੁਸੀਂ।
ਮੈਨੂੰ ਇੰਨੀ
ਜ਼ਿਆਦੇ ਆ। ਨਹੀਂ, ਮੈਨੂੰ ਲੱਗਦਾ।
ਐ ਚੋਂ ਲੈ ਲਓ, ਬਸ ਰਹਿਣ ਦੇ।
ਨਹੀਂ, ਇੰਨੀ ਨਹੀਂ ਆ, ਕੱਢ ਲੱਦੀ।
ਉਹ ਠੰਡਾ ਠੰਡਾ ਹੀ ਲਿਆਂਦਾ ਓਏ।
ਦੇਖਿਓ, ਹੈ ਚ ਹੈਗਾ ਤੁਹਾਡੇ ਉਹ ਚ ਪਿਆ।
ਉਹ ਆਇਆ ਹੀ ਨਹੀਂ ਤੇਰਾ ਪਾਪਾ।
ਨਬੂ
ਫਿਰ ਠੰਡੀ ਹੋਈ ਵਧੀਆ ਲੱਗੂਗੀ ਇਹ।
ਯਾਰ, ਉਹ ਦੇ ਮੈਨੂੰ ਅੱਗੇ ਸੌਸ।
ਹਾਂ, ਇੱਥੇ ਪਈ ਆ, ਜਿਹਨੇ ਲਾਉਣ ਪਾਉਣੀ ਆ ਪਾ ਲਓ।
ਆਮਨੇ ਕਰੀ ਪਾਪਾ ਨੂੰ ਫੋਨ।
ਮੈਂ ਨਾ ਹੁਣ ਮੈਨੂੰ ਗੁੱਸਾ ਆ ਗਿਆ।
ਲਓ ਜੀ।
ਇੱਕ ਬੰਦਾ ਹੋਰ ਆ ਗਿਆ ਸਾਡਾ।
ਚਮਚ ਕਿਹੜੇ ਖੋਲੇ ਹੋਏ ਨੇ ਚਮਚ ਦਿਓ।
ਇੱਥੇ ਸਾਰੇ ਪੇੜ ਦੀ ਆਹ ਤੀ
ਆਹ ਤੀ ਲੱਕੜ ਵਾਲੇ।
ਯਾਰ
ਉਹ ਪੂਪੂ ਆ ਜਾ।
ਹੂੰ
ਆ ਲਓ ਜੀ।
ਬੀਬੀ ਕਿਵੇਂ ਲੱਗਦੀਆਂ ਨੇ?
ਉੱਥੇ ਖੜ ਗਏ।
ਉਹ ਤੋਂ ਸੌਸ ਪਾ ਲਿਓ ਜੇ ਪਾਉਣੀ।
ਪਲੇਟਾਂ ਹੀ ਬਹੁਤ ਵਧੀਆ ਨੇ ਬੱਚੇ।
ਇੱਥੇ ਅਸੀਂ ਬੈਠਨੇ ਆ, ਉਹ ਬੈਠ ਗਿਆ, ਮੈਂ ਵੀ ਬੈਠਨੀ ਆ। ਸਾਡੀ ਸਾਰਿਆਂ ਦੀ ਫੋਟੋ ਖਿੱਚੋ।
ਤੇ ਮੈਗੀ ਤਾਂ ਵਾਧੂ ਪਈ ਆ।
ਚਲੋ।
ਬੀਬੀ ਇੱਧਰ ਬੈਠੀ ਆ।
ਹੋਰ ਲੈ ਲੈ ਥੋੜੀ ਜਿਹੀ ਲੈ ਲੈ।
ਲੈ ਲਾ।
ਉਹ ਤਾਂ ਖਾਣੀ ਓ ਆ ਜਾਂ ਬਣਾਈ ਆ।
ਆਪਣੀ ਨੂੰਹ ਤਾਂ ਪੁੱਛ ਪੁੱਛ ਖਾਂਦੀ ਆ।
ਆਥਣੇ ਆਥਣੇ ਰੋਟੀਆਂ ਨਹੀਂ ਹੈਗੀਆਂ, ਬਸ ਮੈਗੀ ਉਹ ਖਾਣੀ ਆ।
ਹਾਂ, ਮੈਂ ਕੀ ਆ।
ਭਰ ਲੋ ਢਿੱਡ।
ਅੰਨਾ ਕਾ ਬਾਜੀ ਨੇ ਮੈਂ ਚਾਹੀਦਾ।
ਮੈਗੀ ਜਿਹੜੀ ਮੈਗੀ ਬਚੂਗੀ ਫਰਿੱਜ 'ਚ ਰੱਖ ਦੇਣੀ ਆ, ਜਿਹਨੂੰ ਭੁੱਖ ਲੱਗੂ ਆ ਜਾਓ।
ਬਸ ਬਸ।
ਮੈਂ ਮੈਂ
ਵਾਹ, ਇਹ ਤਾਂ ਵਧੀਆ ਨਹੀਂ ਲੱਗਦੀ।
ਮੈਂ ਸੁਣ ਲਾ ਮੈਂ।
ਆ ਮੰਮਾ ਤੰਗ ਕਰੀ ਜਾਂਦੇ ਨੇ।
ਕੀ ਹੋ ਗਿਆ? ਨਾ ਦਰਸ਼ਨ ਕਰ ਲਾ।
ਆਹਾ ਇੱਕ ਆਹਾ ਇੱਕ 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 ਮਮਾ ਸੋਡਾ ਆਲੂ ਮਮਾ ਸੋਡਾ। ਇਹ ਤੁਸੀਂ ਦੇਖੋ ਦੋਨਾਂ ਚ ਕਿਹੜਾ ਲੈਣਾ।
ਵਧੀਆ ਨਹੀਂ ਬਣੀ ਹੈਗੀ।
ਪਤਾ ਨਹੀਂ।
ਹੈਂ?
ਆ ਕਿਉਂ ਰਿਹਾ? ਛੱਡ ਦੇ ਉਰੀ।
ਛੱਡ ਦੇ ਉਰੀ।
ਖਾਣ ਵਾਲੇ ਉੱਧਰ ਹੀ ਬੈਠੇ ਨੇ।
ਅਮਨ, ਅਮਨ ਵਧੀਆ ਹੋ ਗਈ ਰਹਿ ਨਹੀਂ।
ਆਂਟੀ, ਉਹ ਠੰਡਾ ਇਹ ਚ ਮੈਂ ਤੇ ਦਾਦੂ
ਅਮਨ ਨੂੰ ਐਸੇ ਵੀ ਜ਼ਿਆਦੇ ਉਹ ਕਰਤੀ। ਨਹੀਂ ਠੀਕ
ਹੂੰ,
ਹਾਂ, ਬਹੁਤ ਵਧੀਆ।
ਆ।
ਆਹਾ ਠੰਡਾ ਨਾ ਮੈਂ ਨਾ।
ਹੂੰ
ਇਹ ਤਾਂ ਸੁੱਤੀ ਪਈ ਤੀ ਇਹ, ਇਹਨੂੰ ਤਾਂ ਦੇਣੀ ਨਹੀਂ ਤੀ।
ਦਾਦੂ।
ਮੈਂ ਤਾਂ ਹੀ ਤਾਂ ਆਪਣੀ ਛੋਟੀ ਲਾ ਗਈ ਤੀ, ਇੱਕ ਠਾਲੀ ਤੀ, ਮੈਂ ਕਿਹਾ ਜਾ
ਇਹਨੇ ਆ ਕੇ
ਅੱਜ ਆਪਾਂ ਉਹ ਕਰੀਏ।
ਕੇ ਮੈਗੀ ਕੱਢ ਕੇ ਆ।
ਕੀ ਆਂਟੀ?
ਹੂੰ
ਲੋ ਜੀ, ਹੁਣ ਸਾਰੇ ਲੱਗੇ ਨੇ ਖਾਣ।
ਅਸੀਂ ਹੁਣ ਅੱਜ ਮੈਗੀ ਬਣਾ ਕੇ ਖਾ ਲਈ, ਕਦੇ ਕੁਝ ਬਣਾ ਕੇ ਖਾਇਆ ਕਰਾਂਗੇ ਹੁਣ।
ਮੈਗੀ
ਉਹ ਸੌਸ ਫੜਾਏ ਮੈਨੂੰ।
ਆਹ ਬੰਦਾ ਸਾਡਾ ਵਿੱਚ ਆਇਆ ਕਰੂਗਾ।
ਨਵਰੂਪ।
ਠੀਕ ਆ।
ਲੈ, ਮੇਰੀ ਮੈਗੀ ਖਾਣੀ ਵਿੱਚੋਂ ਰਹਿ ਗਈ।
ਚਲੋ ਜੀ, ਮੈਗੀ ਲਈ ਖਾ।
ਬਸ
ਹੁਣ ਅਸੀਂ ਕਰਦੇ ਆ ਐਂਡ। ਕੋਈ ਗੱਲ ਕਹਿਣੀ ਆ?
ਖਾ ਨਾ, ਉਹ ਤਾਂ ਬਾਅਦ ਚ ਕਰਨੀ ਆ ਗੱਲ ਜੀ।
ਬਾਏ ਬਾਏ।
ਚੱਲ ਠੀਕ।
ਬਸ ਪੂਪੂ ਪੂਪੂ ਵੀ ਕਿਵੇਂ ਲੱਗਦਾ?
ਮੰਮਾ ਪਾਲਾ।
ਬੋਲ ਪਈ ਆ।
ਅੱਗੇ ਤਾਂ ਮੈਨੂੰ ਉਹ ਖਾਣ ਨੂੰ ਦੇ ਦੋ, ਕੋ ਖਾਣ ਨੂੰ ਹੈਗਾ, ਕੁਛ ਖਾਣ ਨੂੰ ਹੈਗਾ।
ਪਾਲਾ ਪਾਲਾ ਮੈਂ ਤਾਂ ਜੂਗੀ।
ਅੱਜ ਅਸੀਂ ਕਹਿੰਦੇ ਖਾ ਲਾ ਕੁਛ, ਖਾ ਲਾ ਕੁਛ।
ਲਿਓ।
ਖਾਵਾਂਗੇ। ਉਹ ਮਟਰ ਲਿਆਂਦੇ ਪਏ ਨੇ ਮੇਰੇ।
ਆਹ ਚੀਜ਼ਾਂ ਬਹੁਤ ਵਧੀਆ ਨੇ।
ਬਾਕੀ ਦੇਖਾਂਗੇ ਵੀ ਕੀ ਬਣਾਉਣਾ, ਹਲੇ ਕੋਈ ਉਹ ਨਹੀਂ ਹੈਗਾ।
ਹੂੰ ਨਾ ਤਾਂ ਇਹਨਾਂ ਨਾ ਤਾਂ ਇਹਨਾਂ ਨੂੰ ਮਾਂਜਣ ਦੀ ਲੋੜ ਆ।
ਵੀ ਕੜੀ ਤਾਂ ਪੱਕਾ ਹੈ ਸਾਡਾ।
ਜਿਵੇਂ ਸਾਡੀ ਟੈਂਕੀ ਦੀ ਹਾਲਤ ਦੀ ਬਹੁਤ ਜ਼ਿਆਦਾ ਖਸਤਾ ਹਾਲਤ ਆ ਨਾ, ਪਾਣੀ ਛੇਤੀ ਖਤਮ ਹੋ ਜਾਂਦਾ। ਇਹਨਾਂ ਨੂੰ ਇਕੱਠੀਆਂ ਕਰੋ, ਦੂਰ ਕਿਤੇ ਫੂਕਿਓ ਜਾਂ ਸਿੱਟਿਓ, ਦੱਬਿਓ।
ਘਰ ਦੇ ਭਾਂਡੇ ਇਹੋ ਜਿਹੇ ਲਿਆਵਾਂਗੇ,
ਜਿਹੜੇ ਜਿਹੜੇ ਪਾਣੀ ਵਾਲੀਆਂ ਚੀਜ਼ਾਂ ਨਾਲ ਧੋਣ ਵਾਲੀਆਂ ਦਾ ਅਸੀਂ ਸਾਰੀਆਂ ਉਹ ਕਰ ਦੇਣੀਆਂ ਨੇ ਡਿਸਪੋਜ਼ਲ।
ਦੂਜੇ ਲਿਆਵਾਂਗੇ।
ਬਸ।
ਮੈਨੂੰ ਕੀ ਲੋੜ ਆ, ਤੇਰੀ ਧੀ ਹੈਗੀ ਆ।
ਪਾਪਾ ਦੇ
ਅਬ ਆਹ ਬਾਲ ਵਿੱਚ ਪਾ ਲਾ ਨਾ, ਆਹ ਵੀਰ
ਉਹ ਕਰ ਲਾ ਪਲੇਟ। ਉਹ ਦੇ।
ਗੁੱਤ ਵੱਢ ਕੇ।
ਬਸ, thank you.
ਮੈਂ ਮੈਂ ਪੌਣੀ ਪਲੇਟ ਖਾਧੀ ਆ, ਬਾਕੀਆਂ ਨੇ ਪੌਣੀ ਪੌਣੀ ਸਾਰਿਆਂ ਨੇ। ਉਹ ਬੰਦੇ ਦੂ- ਦੂਈ ਵਾਰ ਦੋ ਪਲੇਟਾਂ, ਦੂਈ ਪਲੇਟ ਚੱਲ ਪਈ ਉਹਦੀ।
ਮੈਂ ਦੋ, ਮੇਰੀ ਵੀ ਦੂਜੀ ਪਲੇਟ ਆ।
ਚੱਲ।
ਵਧੀਆ ਫੇਰ ਵੀ ਨਹੀਂ ਬਣੀ ਹੈਗੀ।
ਅੱਛਾ, ਮੈਂ ਖਾਈ ਜਾਣਾ।
ਪਰ ਖਾ ਕਿਉਂ ਰਹੇ ਹੈ?
ਪਾਣੀ ਪਾ ਰਹੇ ਨੇ, ਪਾਣੀ ਪੈ ਰਿਹਾ ਅੱਜ
ਕਾਹ ਚ
ਟੈਂਕੀ ਚ।
ਆ ਗਈ ਲਾਈਟ।
ਨਾ
ਫੇਰ ਤਾਂ ਡਿਸ ਫੇਰ ਤਾਂ ਡਿਸਪੋਜ਼ਲ ਦਾ ਆਈਡੀਆ ਕੈਂਸਲ ਕਰ ਦਈਏ।
ਨਾ,
ਅੱਛਾ, ਵੈਸੇ ਤਾਂ ਡਿਸਪੋਜ਼ਲ ਹੀ ਚਾਹੀਦੇ ਨੇ, ਥਾਲੀਆਂ ਥੂਲੀਆਂ ਸਾਰੀਆਂ ਡਿਸਪੋਜ਼ਲ ਹੀ ਚੱਕ ਲਿਆਵੇ।
ਹਾਂ,
ਚਲੋ ਪਈ ਆ, ਰਹਿਣ ਦੇ।
ਕੁਛ ਹੋਰ ਨਹੀਂ ਲਿਆਂਦਾ?
ਨਹੀਂ ਪਾਣੀ ਦੀ ਬਚਤ
ਨਾ ਕੁਝ ਵਧੀਆ ਨਹੀਂ ਤੀ ਲਿਆਂਦਾ, ਤਾਂ ਕਰਕੇ ਬਣਾਈ ਨੇ ਲਿਆਂਦਾ ਨਹੀਂ।
ਆ
ਯਾਰ ਬੰਦੇ ਵੀ ਡਿਸਪੋਜ਼ਲ ਬਣ ਜਾਓ।
ਹਾਂ
ਹੈ ਭਾਈ।
ਨਾ, ਪਰ ਜਿਹਦੇ ਲੱਛਣ ਮਾੜੇ ਨੇ ਉਹਨੂੰ ਮਿਲਣਾ ਵੀ ਨਹੀਂ ਚਾਹੀਦਾ।
ਹੋਰ
ਇੱਕ ਗੱਲ ਹੋਰ ਆ ਭਾਈ, ਮੇਰੀ ਵੀ ਗੱਲ ਸੁਣ ਲਾ।
ਇਹ ਤੂੰ ਚੁੱਪ ਕਰ ਜਾ ਹੋਰ।
ਹਾਂ।
ਨਹੀਂ, ਪਾਣੀ ਪਾਣੀ ਦੀ ਬਚਤ,
ਆਂਟੀ ਕੱਲ ਰਾਤ ਤਾਂ ਮੇਰੇ ਤੋਂ ਸ਼ੁਰੂ ਹੋਈ ਆ ਇਹ ਗੱਲ।
ਹੈਂ ਹਾਂ
ਪਾਣੀ ਦੀ ਬਚਤ, ਨਾ ਭਾਂਡਿਆਂ ਦੀ ਬਚਤ।
ਵੀ ਬਹੁਤ ਕੁਝ, ਸਰਫ ਸੁਰਫ ਸਾਰਾ ਕੁਝ ਬਚਦਾ, ਟਾਈਮ ਬਚਦਾ, ਓਨੀ ਆਪਣੀਆਂ ਜ਼ਿਆਦਾ ਮਾਲਾ ਫਿਰ ਉਹ।
ਹਾਂ, ਮਾਲਾ ਫੇਰ ਲੋ।
ਕੀ ਦੇਖਣਾ?
ਉਹਨਾਂ ਹੀ ਆਪਣੀ ਮਾਲਾ ਕੰਨੀ ਧਿਆਨ ਕਰ ਲੋ।
ਉਹ ਬਸ ਖਰਾਬ ਕਰਨੇ ਨੇ।
ਆਂਟੀ, ਇੱਕ ਦੇ ਦੋ ਚਮਚਾ ਆਂਟੀ, ਲੈ ਉਹਦੇ ਪਿੱਛੇ ਕੀ ਉਹ।
ਭਾਈ, ਜਿਹੜੇ ਮੇਰੇ YouTube ਦੇ ਪੈਸੇ ਆਏ ਨੇ ਨਾ, ਆ ਮੈਂ ਹੁਣ ਤੁਹਾਨੂੰ ਆ ਖਿਲਾਤਾ।
ਬਾਲੇ ਸਿਆਣੇ, ਬਾਲੇ ਸਿਆਣੇ।
ਬਾਲੇ ਸਿਆਣੇ ਦੇਖੀ, ਹੋਰ ਦੱਸ
ਆ ਚਮਚਾ ਹੈਗਾ ਤਾਂ ਸਹੀ ਤੇਰੇ ਕੋਲ।
ਅੱਜ ਤੋਂ ਤਾਂ ਹੀ ਫਿਰ ਵਿਊ ਦੇਖਣੇ ਬੰਦ।
ਨਾ। ਅੱਜ ਮੇਰੀ ਦੇਖ ਲੈ ਨਾ, ਉੱਨੀ ਸੌ ਦੋ ਹਜ਼ਾਰ ਤੋਂ ਟੱਪ ਗਈ ਹੱਥ ਪਾਈ ਦੀ ਜਿਹੜੀ।
ਇਹਦੀ ਮੰਮੀ, ਇਹਦੀ ਮੰਮੀ ਨੂੰ ਲੈ ਗਈ।
ਆਹ ਕਿਹੜਾ ਤਰੀਕਾ ਖਾਣ ਦਾ?
ਆ ਮੰਮੀ ਨੂੰ ਲੈ ਗਈ। ਹੁਣ ਪਤੀਲਾ ਸਾਫ਼ ਕਰੋ।
ਸਾਨੂੰ ਤਾਂ ਡਿਸਪੋਜ਼ਲ ਆਪ ਕੜਾਹੀ 'ਚ ਲੱਗੀ ਹੋਈ ਹੈ, ਇੰਨਾ ਵੀ ਕੰਟਰੋਲ ਨਹੀਂ ਹੁੰਦਾ ਵੀ ਕੱਲ੍ਹ ਨੂੰ ਬਣ ਜਾਣਗੀਆਂ।
ਕੱਲ ਨੂੰ ਬਣ ਜਾਣਗੇ।
ਆ ਪਈ ਤੀ ਉਹ
ਅੱਛਾ, ਨਾ ਨਾ, ਇਹ
ਹਾਂ, ਬਾਹਰ ਹੀ ਗਏ ਨਾ।
ਬਾਹਰ
ਆਪਣੀਆਂ ਕਮੀਜ਼ਾਂ 'ਚ ਪਾਓ ਇੱਕਣ ਲੈ।
ਓਏ ਨਾ ਨਾ ਤੂੰ।
ਬਾਹਰ ਉਹ ਡਸਟਬਿਨ ਪਿਆ ਇਹਨਾਂ ਵਿੱਚ ਸਾਰੀ। ਦੱਸ ਬੰਦ ਕਰ ਦੇ।
ਲਓ ਜੀ, ਅਸੀਂ ਮੈਗੀ ਬਣਾ ਕੇ ਖਾ ਲਈ, ਬਹੁਤ ਟੇਸਟੀ ਤੀ ਤੇ ਤੁਸੀਂ ਵੀ ਬਣਾ ਕੇ ਖਾਇਓ ਇਸੇ ਤਰ੍ਹਾਂ, ਬਹੁਤ ਵਧੀਆ ਲੱਗਦੀ ਹੈ, ਕਿਉਂਕਿ ਸਾਰੀਆਂ ਚੀਜ਼ਾਂ ਆਪਣੇ ਘਰ ਦੀਆਂ ਹੋ ਜਾਂਦੀਆਂ ਤਕਰੀਬਨ। ਮੈਗੀ ਮੈਗੀ ਉਹ ਬਾਹਰੋਂ ਲਿਆਉਂਦੇ ਹੁੰਦੇ ਹਾਂ। ਸਾਰਿਆਂ ਨੂੰ ਟੇਸਟੀ ਲੱਗੀਆਂ। ਅਤੇ ਹੁਣ ਕਰਦੇ ਹਾਂ ਅਸੀਂ ਇੱਥੇ ਬਲੌਗ the and. ਬਾਕੀ ਫਿਰ ਕੱਲ੍ਹ ਨੂੰ ਦੇਖਦੇ ਹਾਂ, ਕੱਲ੍ਹ ਨੂੰ ਕੀ ਕੀ ਬਣਾਉਂਦੇ ਹਾਂ, ਕੀ ਖਾਂਦੇ ਹਾਂ।
ਮਿਲਦਾ ਨਵੇਂ ਬਲੌਗ ਨਾਲ।
ਮਿਲਦੇ ਹਾਂ ਨਵੇਂ ਬਲੌਗ ਨਾਲ। ਸਬਸਕ੍ਰਾਈਬ, ਸ਼ੇਅਰ ਅਤੇ ਕਮੈਂਟ ਜ਼ਰੂਰੀ ਆ। ਧੰਨਵਾਦ।